ਦੇਖ ਸਕਦੇ ਹੋ, ਪੀਲਾ ਪੰਜਾ ਨਹੀਂ, ਮਜ਼ਦੂਰ ਡਰਿਲ ਮਸ਼ੀਨਾਂ ਨੂੰ ਲੈ ਕੇ ਨਜਾਇਜ਼ ਉਸਾਰੀ ਨੂੰ ਜਿਹੜਾ ਕਿ ਉਹ ਢਾਹ ਰਹੇ ਨੇ। ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰ ਦੀ, ਜਿਹੜੀ ਕਿ ਬਿਲਡਿੰਗ ਦੇ ਉੱਤੇ ਕੀਤੀ ਜਾ ਰਹੀ ਹੈ।
ਇਸ ਕਾਰਵਾਈ ਦੇ ਦੋ ਮਨਸੂਬੇ ਹੈਗੇ ਨੇ ਕਿ ਜਿਹੜੀ ਇਹਨੇ ਇਹ ਬਿਲਡਿੰਗ ਤਿਆਰ ਕੀਤੀ ਹੈਗੀ ਹੈ, ਇਹਦੇ 'ਚ ਕੋਈ ਕਾਰਪੋਰੇਸ਼ਨ ਦਾ ਨਕਸ਼ਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ ਔਰ ਡਰੱਗ ਮਨੀ ਯੂਜ਼ ਕਰਕੇ ਇਹਦੀ ਬਿਲਡਿੰਗ ਤਿਆਰ ਕੀਤੀ ਹੈ, ਜਿਹੜੀ ਡੈਮੋਲੀਸ਼ਨ ਦੋਨੇ ਡਿਪਾਰਟਮੈਂਟ ਇਕੱਠੇ ਕਰਨੇ।
Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੀਤੇ ਦਿਨ ਜਿਹੜਾ ਕਿ ਉਹ police ਵੱਲੋਂ ਖਾਸ ਤੌਰ ਤੇ ਪੀਲੇ ਪੰਜੇ ਨਾਲ ਕਾਰਵਾਈ ਕੀਤੀ ਗਈ ਸੀ। ਅੱਜ ਜਲੰਧਰ ਦੇ ਦਕੋਹਾ ਵਿਖੇ ਤੁਸੀਂ ਦੇਖ ਸਕਦੇ ਹੋ, ਪੀਲਾ ਪੰਜਾ ਨਹੀਂ, ਮਜ਼ਦੂਰ ਡਰਿਲ ਮਸ਼ੀਨਾਂ ਨੂੰ ਲੈ ਕੇ ਨਜਾਇਜ਼ ਉਸਾਰੀ ਨੂੰ ਜਿਹੜਾ ਕਿ ਉਹ ਢਾਹ ਰਹੇ ਨੇ। ਜਾਣਕਾਰੀ ਦੇ ਮੁਤਾਬਿਕ ਜਿਹੜਾ ਹੈ ਕਿ police ਇਹ ਗੱਲ ਆਖਦੀ ਹੈ ਕਿ ਰਾਜਨ ਨਾਮ ਦਾ ਨਸ਼ਾ ਤਸਕਰ, ਉਸ ਦੀ ਇਹ ਬਿਲਡਿੰਗ ਸੀਗੀ। ਇਸ ਵਕਤ ਸੈਂਟਰਲ ਜੇਲ੍ਹ ਦੇ ਵਿੱਚ ਉਹ ਸਜ਼ਾ ਕੱਟ ਰਿਹਾ ਹੈ, ਪਰ ਤੁਹਾਨੂੰ ਇਹ ਦ੍ਰਿਸ਼ ਦਿਖਾਵਾਂਗਾ ਕਿ ਇਸ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਜਾਇਜ਼ ਉਸਾਰੀ ਦੀ ਜਿਹੜੀ ਹੈ ਕਿ ਉਹ ਗੱਲ ਆਖੀ ਗਈ ਸੀ। ਕਾਰਪੋਰੇਸ਼ਨ ਦੀਆਂ ਟੀਮਾਂ ਇਸ ਵਕਤ ਮੌਕੇ ਤੇ ਮੌਜੂਦ ਨੇ, ਨਿਰਮਲ ਸਿੰਘ ਇਸ ਵੇਲੇ ਮੌਕੇ ਤੇ ਨੇ। ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਤਸਕਰ ਦੀ, ਜਿਹੜੀ ਕਿ ਬਿਲਡਿੰਗ ਦੇ ਉੱਤੇ ਕੀਤੀ ਜਾ ਰਹੀ ਹੈ, ਤੇ ਇਹ ਕਦੋਂ ਤੋਂ ਜਿਹੜਾ ਹੈ ਕਿ ਉਹਨਾਂ ਦੇ ਕਿੰਨੇ ਮਾਮਲੇ ਦਰਜ,
ਬਿਲਕੁਲ, ਇਹ ਜਿਹੜੀ ਕਾਰਵਾਈ ਆ ਨਸ਼ਾ ਤਸਕਰ ਦੇ ਖਿਲਾਫ ਹੀ ਹੋ ਰਹੀ ਹੈਗੀ ਆ। ਇਸ ਕਾਰਵਾਈ ਦੇ ਦੋ ਮਨਸੂਬੇ ਹੈਗੇ ਨੇ ਕਿ ਜਿਹੜੀ ਇਹਨੇ ਇਹ ਬਿਲਡਿੰਗ ਤਿਆਰ ਕੀਤੀ ਹੈਗੀ ਆ, ਇਹਦੇ 'ਚ ਕੋਈ ਕਾਰਪੋਰੇਸ਼ਨ ਦਾ ਨਕਸ਼ਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ ਔਰ ਡਰੱਗ ਮਨੀ ਯੂਜ਼ ਕਰਕੇ ਇਹਦੀ ਬਿਲਡਿੰਗ ਤਿਆਰ ਕੀਤੀ ਹੈ, ਜਿਹੜੀ ਡੈਮੋਲੀਸ਼ਨ ਦੋਨੇ ਡਿਪਾਰਟਮੈਂਟ ਇਕੱਠੇ ਕਰਨੇ।
ਕਿੰਨੇ ਮਾਮਲੇ ਦਰਜ ਨੇ ਤੇ ਨਾਮ ਕੀ ਹੈ ਤਸਕਰ ਦਾ ਤੇ ਡਰੱਗ ਮਨੀ ਦੀ ਓਵਰਆਲ ਜਿਹੜੀ ਤੁਸੀਂ ਗੱਲ
ਇਹ ਡਰੱਗ ਤਸਕਰ ਦਾ ਨਾਮ ਹੈਗਾ ਜੀ ਰਾਜਨ, ਜਿਹੜਾ ਕਿ ਆਪਾਂ ਬਾਬਾ ਬੁੱਢਾ ਜੀ ਨਗਰ ਰਾਮਾ ਮੰਡੀ ਖੜੇ ਹੈਗੇ ਆ ਔਰ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ। ਐਟ ਪ੍ਰੈਜ਼ੈਂਟ ਵੀ ਜਿਹੜਾ ਬੰਦਾ ਕਪੂਰਥਲਾ ਜੇਲ੍ਹ ਬੰਦ ਹੈ।
ਘਰ ਦੇ ਕੋਈ ਜੀ ਵਾਲੀ ਵਾਰਸ ਇਸ ਘਰ ਦੇ ਵਿੱਚ ਰਹਿੰਦਾ ਸੀ ਕਿ ਬੰਦ ਸੀਗਾ ਘਰ?
ਨਹੀਂ, ਇਹਦੇ ਵਿੱਚ ਜਿਹੜੀ ਵਾਈਫ ਹੈਗੀ ਆ, ਮਤਲਬ ਉਹ ਇਹਨਾਂ ਦੇ ਮਤਲਬ ਇਹੋ ਜਿਹੇ ਕਾਰਨਾਮਿਆਂ ਕਰਕੇ ਛੱਡ ਗਏ ਹੈਗੇ ਨੇ, ਤੇ ਫਿਲਹਾਲ ਇਹ ਜੇਲ੍ਹ ਦੇ ਵਿੱਚ ਬੰਦ ਹੈ।
ਏਸੀਪੀ ਨਿਰਮਲ ਨੇ ਜਾਣਕਾਰੀ ਦਿੱਤੀ ਹੈ ਕਿ ਨਸ਼ਾ ਤਸਕਰ ਦਾ ਇਹ ਘਰ ਹੈ, ਸੈਂਟਰਲ ਜੇਲ੍ਹ ਦੇ ਵਿੱਚ ਇਸ ਵਕਤ ਜਿਹੜਾ ਹੈ ਕਿ ਉਹ ਸਜ਼ਾ ਕੱਟ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ, ਸੰਦੇਸ਼ ਜਿਹੜਾ ਹੈ ਕਿ police ਇਹੀ ਦੇਣਾ ਚਾਹ ਰਹੀ ਹੈ ਤੇ ਜੋ ਸਰਕਾਰ ਦੀ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਚੱਲਦੀ ਪਈ ਹੈ, ਕਿਸੇ ਵੀ ਤਰੀਕੇ ਦੀ ਜਿਹੜੀ ਨਜਾਇਜ਼ ਉਸਾਰੀ ਹੋਏਗੀ ਤੇ ਖਾਸ ਤੌਰ ਤੇ ਜੇ ਨਸ਼ੇ ਤਸਕਰੀ ਦੇ ਉਸਦਾ ਨਾਮ ਹੋਏਗਾ, ਕਿਸੇ ਵੀ ਤਰੀਕੇ ਨਾਲ ਜਿਹੜਾ ਕਿ ਉਹ ਬਖਸ਼ਿਆ ਨਹੀਂ ਜਾਏਗਾ। ਹੁਣ ਦੀ ਕਾਰਵਾਈ ਜਿਹੜੀ ਹੈ ਕਿ ਜਲੰਧਰ ਦੇ ਦਕੋਹਾ ਤੋਂ ਤੁਹਾਨੂੰ ਦਿਖਾਈ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮੀ ਸਿੰਘ ਨੂੰ ਇਜਾਜ਼ਤ, ਧੰਨਵਾਦ।